ਆਓ ਅਸੀਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚ ਰੋਮੀਆਂ ਦੀ ਕਿਤਾਬ ਉਹਦਾ ਇੱਕ ਨੰਬਰ ਅਧਿਆਏ ਤੇ ਉਹਦੀ ਦਸ ਤੇ ਗਿਆਰਾਂ ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਅਤੇ ਸਦਾ ਇਹ ਮੰਗਦਾ ਹਾਂ ਭਈ ਕਿਸੇ ਤਰ੍ਹਾਂ ਹੁਣ ਇੰਨੇ ਚਿਰ ਪਿੱਛੋਂ ਪਰਮੇਸ਼ਵਰ ਦੀ ਇੱਛਾ ਤੋਂ ਮੈਂ ਸੁੱਖ ਸਾਂਦ ਨਾਲ ਤੁਹਾਡੇ ਕੋਲੇ ਅੱਪੜਾਂ, ਕਿਉਂ ਜੋ ਮੈਂ ਤੁਹਾਡੇ ਦਰਸ਼ਨ ਨੂੰ ਬਹੁਤ ਤਰਸਦਾ ਹਾਂ, ਭਈ ਜਾਣੋ ਕੋਈ ਆਤਮਿਕ ਦਾਨ ਤੁਹਾਨੂੰ ਦੁਆਵਾਂ ਜੋ ਤੁਸੀਂ ਤਕੜੇ ਹੋ ਜਾਓ। ਆਮੀਨ। ਸੋ ਇੱਥੇ ਪ੍ਰਭੂ ਦਾ ਦਾਸ ਪੌਲੁਸ ਰਸੂਲ ਉਹ ਕਲੀਸਿਆ ਦੇ ਨਾਲ ਗੱਲ ਕਰਦਾ ਆ, ਉਹਨਾਂ ਨੂੰ ਇੱਕ ਚਿੱਠੀ ਲਿਖਦਾ ਆ ਔਰ ਕੀ ਇੱਛਾ ਜ਼ਾਹਿਰ ਕਰਦਾ ਆ? ਕਹਿੰਦਾ ਮੈਂ ਇਹ ਮੰਗਦਾ ਆ ਪਰਮੇਸ਼ਵਰ ਤੋਂ। ਕਿਹੜੀ ਚੀਜ਼ ਮੰਗਦਾ ਆ? ਵੀ ਤੁਹਾਡੇ ਕੋਲੇ ਮੈਂ ਉੱਪੜਾਂ, ਤੁਹਾਡੇ ਕੋਲੇ ਪਹੁੰਚਾਂ, ਸੁੱਖ ਸਾਂਦ ਨਾਲ ਖੁਸ਼ੀ-ਖੁਸ਼ੀ ਤੁਹਾਡੇ ਕੋਲੇ ਪਹੁੰਚਾਂ, ਕਿਉਂ ਜੋ ਮੈਂ ਤੁਹਾਡੇ ਦਰਸ਼ਨ ਨੂੰ ਬਹੁਤ ਤਰਸਦਾ ਆ, ਕਿਉਂਕਿ ਮੈਂ ਤੁਹਾਨੂੰ ਦੇਖਣਾ ਚਾਹੁੰਦਾ ਆ। ਭਈ ਜਾਣੋ ਕੋਈ ਆਤਮਿਕ ਦਾਨ ਤੁਹਾਨੂੰ ਦੁਆਵਾਂ ਜੋ ਤੁਸੀਂ ਤਕੜੇ ਹੋ ਜਾਓ। ਤਾਂ ਪੌਲੁਸ ਰਸੂਲ ਦੀ ਇੱਛਾ ਆ ਕਿ ਪਰਮੇਸ਼ਵਰ ਦੀ ਕਲੀਸਿਆ ਆਤਮਿਕ ਦਾਨ ਪ੍ਰਾਪਤ ਕਰੇ ਔਰ ਪਰਮੇਸ਼ਵਰ ਦੇ ਲੋਕੀ ਤਕੜੇ ਹੋ ਜਾਣ। ਤੁਸੀਂ ਤਕੜੇ ਹੋਣਾ ਚਾਹੁੰਦੇ ਆ? ਕੌਣ ਕੌਣ ਤਕੜਿਆ ਹੋਣਾ ਚਾਹੁੰਦਾ ਆ? ਸਾਰੇ ਹੀ ਤਕੜੇ ਹੋਣਾ ਚਾਹੁੰਦੇ ਆ। ਇੱਥੇ ਪ੍ਰੋਟੀਨ ਸ਼ੇਕ ਨਹੀਂ ਮਿਲਣਾ, ਇੱਥੇ ਸਪਿਰਚੁਅਲ ਗਿਫਟ ਇੰਪਾਰਟ ਹੋਣੀਆਂ ਆ। ਹਾਲੇਲੂਇਆ। ਔਰ ਜਿਸ ਪਰਮੇਸ਼ਵਰ ਦੇ ਦਾਸ ਦੀ ਅਧੀਨਗੀ ਦੇ ਹੇਠ ਤੁਸੀਂ ਰਹੋਗੇ, ਉਹ ਗਿਫਟਸ ਜਿਹੜੀਆਂ ਪਰਮੇਸ਼ਵਰ ਜੀ ਦੇ ਦਾਸ ਦੇ ਉੱਤੇ ਹੋਣਗੀਆਂ, ਜਦੋਂ ਤੁਸੀਂ ਆਪਣੇ ਉਸ ਅਗੁਏ ਨੂੰ ਫੋਲੋ ਕਰੋਗੇ ਔਰ ਤੁਸੀਂ ਉਹ ਸ਼ਬਦ ਜੋ ਪਰਮੇਸ਼ਵਰ ਜੀ ਦੇ ਦਾਸ ਦੇ ਰਾਹੀਂ ਬੋਲੇ ਜਾਂਦੇ ਆ, ਤੁਸੀਂ ਉਹਨਾਂ ਸ਼ਬਦਾਂ ਉੱਤੇ ਚਿੱਤ ਲਾਓਗੇ, ਉਹ ਮਸਹ ਜੋ ਖੁਦਾ ਦੇ ਦਾਸ ਦੇ ਉੱਤੇ ਆ, ਉਹ ਤੁਹਾਡੇ ਉੱਤੇ ਇੰਪਾਰਟ ਹੋਣਾ ਸ਼ੁਰੂ ਹੋ ਜਾਏਗਾ। ਉਹ ਖੁਸ਼ੀ ਜੋ ਖੁਦਾ ਦੇ ਦਾਸ ਦੇ ਜੀਵਨ ਦੇ ਵਿੱਚ ਆ, ਉਹ ਗ੍ਰੇਟਨੈਸ ਜੋ ਖੁਦਾ ਦੇ ਦਾਸ ਦੇ ਜੀਵਨ ਵਿੱਚ ਆ, ਉਹ ਓਬੀਡੀਐਂਸ, ਉਹ ਆਗਿਆਕਾਰੀ ਜੋ ਖੁਦਾ ਦੇ ਦਾਸ ਦੇ ਜੀਵਨ ਵਿੱਚ ਆ, ਜਦੋਂ ਤੁਸੀਂ ਆਪਣੇ ਆਗੂ ਦੀ ਅਗਵਾਈ ਵਿੱਚ ਰਹੋਗੇ ਔਰ ਉਹ ਪਰਮੇਸ਼ਵਰ ਦੇ ਦਾਸ ਜਦੋਂ ਤੁਹਾਡੇ ਸਿਰਾਂ ਉੱਤੇ ਹੱਥ ਰੱਖਣਗੇ ਤਾਂ ਕੀ ਹੋਏਗਾ? ਉਹ ਗ੍ਰੇਟਨੈਸ, ਉਹ ਅਨੋਇੰਟਿੰਗ, ਉਹ ਸਪਿਰਚੁਅਲ ਗਿਫਟ ਤੁਹਾਡੇ ਉੱਤੇ ਇੰਪਾਰਟ ਹੋ ਜਾਏਗਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ।
ਔਰ ਪੌਲੁਸ ਕਿਉਂ ਕਹਿ ਰਹੇ ਆ ਕਿ ਜਦੋਂ ਮੈਂ ਤੁਹਾਡੇ ਕੋਲੇ ਆਵਾਂ ਤਾਂ ਮੈਂ ਚਾਹੁੰਦਾ ਆ ਕਿ ਮੈਂ ਤੁਹਾਨੂੰ ਆਤਮਿਕ ਦਾਤ ਦੁਆਵਾਂ। ਕਦੋਂ ਮਿਲਦੀਆਂ ਆਤਮਿਕ ਦਾਤਾਂ? ਜਦੋਂ ਪਰਮੇਸ਼ਵਰ ਦੇ ਠਹਿਰਾਏ ਹੋਏ ਜਨ ਤੁਹਾਡੇ ਲਈ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਆ ਕਿ ਖੁਦਾ ਇਹਨਾਂ ਨੂੰ ਆਤਮਿਕ ਦਾਤਾਂ ਦੇ ਨਾਲ ਭਰਪੂਰ ਕਰ ਦਿਓ, ਤਾਂ ਫਿਰ ਕੀ ਹੁੰਦਾ? ਤੁਹਾਡੇ ਉੱਤੇ ਆਤਮਿਕ ਦਾਤਾਂ ਆਣ ਕੇ ਠਹਿਰ ਜਾਂਦੀਆਂ ਆ। ਔਰ ਜਦੋਂ ਆਤਮਿਕ ਦਾਤ ਕਿਸੇ ਦੇ ਉੱਤੇ ਠਹਿਰਦੀ ਆ, ਸਪਿਰਚੁਅਲ ਗਿਫਟ ਕਿਸੇ ਦੇ ਉੱਤੇ ਠਹਿਰਦੀ ਆ, ਤਾਂ ਕੀ ਹੁੰਦਾ? ਫਿਰ ਉਹ ਤਕੜਾ ਹੋ ਜਾਂਦਾ ਆ, ਫਿਰ ਉਹਦਾ ਦਿਲ ਕਮਜ਼ੋਰ ਨਹੀਂ ਰਹਿੰਦਾ, ਫਿਰ ਉਹਦੀਆਂ ਸੋਚਾਂ ਛੋਟੀਆਂ ਨਹੀਂ ਹੁੰਦੀਆਂ, ਫਿਰ ਉਹਦੇ ਅੰਦਰ ਬੇਵਿਸ਼ਵਾਸਾਪਨ, ਬੇਪਰਤੀਤਾਪਨ ਨਹੀਂ ਹੁੰਦਾ, ਪਰ ਉਹ ਤਕੜਾ ਹੋ ਜਾਂਦਾ ਆ, ਉਹਦੀ ਸੋਚ ਮਜ਼ਬੂਤ ਹੋ ਜਾਂਦੀ ਆ, ਉਹਦਾ ਜੀਵਨ ਪਵਿੱਤਰਤਾਈ ਵਾਲਾ ਹੋ ਜਾਂਦਾ ਆ, ਕਿਉਂਕਿ ਉਹ ਦਾਨ ਕਿਹਦਾ ਆ? ਪਰਮੇਸ਼ਵਰ ਦਾ ਆ। ਉਹ ਦਾਤ ਕਿਹਦੀ ਆ? ਪਰਮੇਸ਼ਵਰ ਦੀ ਆ। ਇਸ ਲਈ ਸਾਨੂੰ ਕੀ ਕਰਨਾ ਚਾਹੀਦਾ ਆ? ਅਗਰ ਤੁਹਾਨੂੰ ਲੱਗਦਾ ਆ ਇਹ ਚੀਜ਼, ਅਗਰ ਤੁਸੀਂ ਫੀਲ ਕਰਦੇ ਹੋ ਕਿ ਉਹ ਪਰਮੇਸ਼ਵਰ ਦੇ ਦਾਸ ਜਿਹੜੇ ਤੁਹਾਡੇ ਉੱਤੇ ਠਹਿਰਾਏ ਹੋਏ ਆ, ਉਹਨਾਂ ਦੀ ਲਾਈਫ ਦੇ ਵਿੱਚ ਤੁਹਾਨੂੰ ਗ੍ਰੇਟਨੈਸ ਨਜ਼ਰ ਆਉਂਦੀ ਆ, ਮਹਾਨਤਾ ਨਜ਼ਰ ਆਉਂਦੀ ਆ, ਔਰ ਤੁਸੀਂ ਉਸ ਮਹਾਨਤਾ ਨੂੰ ਅਟਰੈਕਟ ਕਰਨਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ, ਤੁਸੀਂ ਚਾਹੁੰਦੇ ਹੋ ਕਿ similar anointing, similar grace, similar greatness, ਉਹ ਮਸਹ, ਉਹ ਕਿਰਪਾ ਤੇ ਉਹ ਮਹਾਨਤਾ ਤੁਹਾਡੇ ਜੀਵਨ ਦੇ ਵਿੱਚ ਵੀ ਹੋਵੇ, ਤੁਹਾਨੂੰ ਪਰਮੇਸ਼ਵਰ ਦੇ ਜਨ ਦਾ ਆਦਰ ਕਰਨਾ ਪੈਣਾ ਹੈ, ਤੁਹਾਨੂੰ ਆਗਿਆਕਾਰੀ ਚ ਆਉਣਾ ਪੈਣਾ ਹੈ, ਤੁਹਾਨੂੰ ਰਿਸਪੈਕਟ ਕਰਨੀ ਪੈਣੀ ਹੈ। ਪਰ ਜੇ ਤੁਸੀਂ ਸਧਾਰਨ ਸਮਝੋਗੇ, ਨਾਰਮਲ ਲਵੋਗੇ, ਓਕੇ ਇਹ ਤਾਂ ਕੋਈ ਇੱਕ ਪ੍ਰਚਾਰਕ ਆ, ਇਹਨਾਂ ਦਾ ਕੰਮ ਬਸ ਪ੍ਰਚਾਰ ਕਰਨਾ ਆ, ਫਿਰ ਕੀ ਹੋਊਗਾ? ਤੁਹਾਨੂੰ ਸਿਰਫ ਪ੍ਰਚਾਰ ਸੁਣਨ ਨੂੰ ਮਿਲੂਗਾ, ਪਰ ਤੁਹਾਡੇ ਜੀਵਨ ਦੇ ਵਿੱਚ ਉਹ ਫਰੂਟਸ ਮਲਟੀਪਲਾਈ ਨਹੀਂ ਹੋਣਗੇ ਜੋ ਖੁਦਾ ਦੇ ਦਾਸ ਦੇ ਜੀਵਨ ਦੇ ਵਿੱਚ ਆ। ਤੁਸੀਂ ਇੱਕ ਮੈਗਨੇਟ ਹੋ, ਤੁਹਾਡੇ ਅੰਦਰ ਪਰਮੇਸ਼ਵਰ ਨੇ ਇੱਕ ਚੁੰਬਕ ਪਾਇਆ ਆ। ਤੁਸੀਂ ਚਾਹੋ ਤਾਂ ਉਸ ਚੁੰਬਕ ਦੇ ਨਾਲ ਤੁਸੀਂ ਉਸ ਮਸਹ ਨੂੰ ਆਪਣੇ ਵੱਲ ਨੂੰ ਆਕਰਸ਼ਿਤ ਕਰ ਸਕਦੇ ਹੋ, ਖਿੱਚ ਸਕਦੇ ਹੋ ਉਸ ਮਸਹ ਨੂੰ। ਔਰ ਉਹਦਾ ਇੱਕੋ ਇੱਕ ਰਾਹ ਆ, ਰਿਸਪੈਕਟ ਐਂਡ ਆਨਰ, ਇੱਜ਼ਤ ਕਰਨੀ ਤੇ ਮਾਣ ਕਰਨਾ।
ਕਿਉਂਕਿ ਜਦੋਂ ਤੁਸੀਂ ਕਿਸੇ ਦਾ ਮਾਣ ਨਹੀਂ ਕਰਦੇ, ਇੱਜ਼ਤ ਨਹੀਂ ਕਰਦੇ, ਤਾਂ ਕੀ ਹੁੰਦਾ? ਜੋ ਵੀ ਗੱਲ ਉਹ ਤੁਹਾਨੂੰ ਸੁਣਾ ਰਹੇ ਆ, ਉਹ ਤੁਹਾਡੀ ਜ਼ਿੰਦਗੀ 'ਚ ਅਸਰ ਨਹੀਂ ਕਰੇਗੀ, ਉਹ ਗੱਲ ਤੁਹਾਡੀ ਜ਼ਿੰਦਗੀ 'ਚ ਪੂਰੀ ਨਹੀਂ ਹੋਏਗੀ। ਕਿਉਂ? ਕਿਉਂਕਿ ਤੁਹਾਡੇ ਅੰਦਰ ਉਹਦੇ ਲਈ ਅਦਬ ਨਹੀਂ ਆ। ਔਰ ਵਚਨ 'ਚ ਕੀ ਲਿਖਿਆ? ਜੇ ਕੋਈ ਨਬੀ ਨੂੰ ਨਬੀ ਕਰਕੇ ਕਬੂਲ ਕਰੇ ਤਾਂ ਕੀ ਹੋਏ? ਉਹ ਨਬੀ ਦਾ ਫਲ ਪ੍ਰਾਪਤ ਕਰੇ। ਭਾਵ ਜਿਹੜਾ ਨਬੀ ਨੂੰ ਨਬੀ ਹੋਣ ਵਾਲਾ ਆਦਰ ਦਿੰਦਾ ਆ, ਤਾਂ ਨਬੂਵਤ ਜਿਹੜੀ ਤੁਹਾਡੇ ਜੀਵਨ 'ਚ ਨਬੀ ਕਰੇਗਾ ਉਹ ਪੂਰੀ ਹੋਏਗੀ। ਔਰ ਜਦੋਂ ਤੁਸੀਂ ਖੁਦਾ ਦੇ ਦਾਸ ਨੂੰ ਖੁਦਾ ਦੇ ਦਾਸ ਹੋਣ ਦਾ ਆਦਰ ਦਿਓਗੇ ਔਰ ਖੁਦਾ ਦਾ ਦਾਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਸਵੀਕਾਰ ਕਰੋਗੇ, ਤਾਂ ਕੀ ਹੋਏਗਾ? ਉਹ ਬਰਕਤਾਂ ਜੋ ਖੁਦਾ ਨੇ ਆਪਣੇ ਦਾਸ ਦੇ ਰਾਹੀਂ ਤੁਹਾਡੇ ਲਈ ਠਹਿਰਾਈਆਂ ਆ, ਉਹ ਤੁਹਾਡੇ ਜੀਵਨ ਵਿੱਚ ਇੰਪਾਰਟ ਹੋਣਗੀਆਂ, ਟਰਾਂਸਫਰ ਹੋਣਗੀਆਂ। ਔਰ ਤੁਸੀਂ ਦੇਖੋਗੇ, ਜਿੰਨਾ ਤੁਸੀਂ ਆਦਰ ਕਰਨਾ ਸ਼ੁਰੂ ਕਰੋਗੇ, ਜਿੰਨਾ ਤੁਸੀਂ ਇੱਜ਼ਤ ਦੇਣਾ ਸ਼ੁਰੂ ਕਰੋਗੇ, ਆਦਰ, ਇੱਜ਼ਤ ਤੇ ਮੂਰਤੀ ਪੂਜਾ 'ਚ ਬਹੁਤ ਫਰਕ ਆ, ਯਾਦ ਰੱਖਣਾ ਇਸ ਗੱਲ ਨੂੰ। ਟੌਪ ਪ੍ਰਾਇਓਰਿਟੀ ਪਰਮੇਸ਼ਵਰ, ਉਹ ਪਰਮੇਸ਼ਵਰ ਜਿਹਦੀ ਕੋਈ ਤਸਵੀਰ ਨਹੀਂ ਬਣਾਈ ਜਾ ਸਕਦੀ, ਜਿਹਨੂੰ ਇੱਟਾਂ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ, ਜਿਹੜਾ ਜਨਮ ਮਰਨ ਤੋਂ ਬਾਹਰ ਆ, ਅਲਫਾ ਓਮੇਗਾ। ਓਕੇ, ਤਾਂ ਸਭ ਤੋਂ ਟੌਪ ਪ੍ਰਾਇਓਰਿਟੀ ਪਰਮੇਸ਼ਵਰ, ਔਰ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਕੇ ਤੁਹਾਡੇ ਤੱਕ ਪਹੁੰਚਾਉਣ ਵਾਲੇ ਦਾਸ ਦੂਜੇ ਨੰਬਰ ਤੇ। ਵਚਨ 'ਚ ਲਿਖਿਆ, ਉਹ ਕਦਮ ਕਿੰਨੇ ਮੁਬਾਰਕ ਆ ਜਿਹੜੇ ਖੁਦਾ ਦਾ ਵਚਨ ਲੈ ਕੇ ਆਉਂਦੇ ਆ। ਔਰ ਕੀ ਲਿਖਿਆ? ਉਹ ਵਚਨ ਸੁਣਾਉਣ ਵਾਲੇ ਜਿਹੜੇ ਖੁਦਾ ਦੇ ਦਾਸ ਆ, ਦੁੱਗਣੇ ਆਦਰ ਦੇ ਯੋਗ ਗਿਣੇ ਜਾਣ। ਕਿੰਨੇ ਆਦਰ ਦੇ ਯੋਗ? ਜਿੰਨਾ ਆਦਰ ਨਾਰਮਲੀ ਤੁਸੀਂ ਕਿਸੇ ਨੂੰ ਦਿੰਨੇ ਆ, ਉਹਦੇ ਨਾਲੋਂ ਡਬਲ ਦੇਣਾ ਕਿਹਨੂੰ? ਜਿਹੜੇ ਤੁਹਾਡੇ ਆਗੂ ਆ, ਜਿਹੜੇ ਤੁਹਾਨੂੰ ਵਚਨ ਸੁਣਾਉਂਦੇ ਆ। ਅਰੇ ਮੈਂ ਨਹੀਂ ਕਹਿ ਰਹੀ, ਕੌਣ ਕਹਿ ਰਿਹਾ ਆ? ਪਵਿੱਤਰ ਬਾਈਬਲ ਇਹ ਗੱਲ ਕਹਿ ਰਿਹਾ, ਪਰਮੇਸ਼ਵਰ ਦਾ ਵਚਨ ਇਹ ਕਹਿ ਰਿਹਾ। ਔਰ ਜੋ ਸਿਧਾਂਤ ਪਰਮੇਸ਼ਵਰ ਦੇ ਵਚਨ ਵਿੱਚ ਲਿਖ ਦਿੱਤੇ ਗਏ ਆ, ਉਹ ਉਦਾਂ ਹੀ ਪੂਰੇ ਹੋਣੇ ਆ ਜਿੱਦਾਂ ਲਿਖੇ ਗਏ ਆ। ਤੁਸੀਂ ਉਹਨਾਂ ਨੂੰ ਹੋਰ ਕਿਸੇ ਤਰੀਕੇ ਦੇ ਨਾਲ ਪੂਰੇ ਨਹੀਂ ਕਰਵਾ ਸਕਦੇ। ਅਗਰ ਵਚਨ 'ਚ ਲਿਖਿਆ ਦਿਓ ਤਾਂ ਦਿੱਤਾ ਜਾਏਗਾ, ਤਾਂ ਦਿੱਤੇ ਤੇ ਹੀ ਤੁਹਾਨੂੰ ਮਿਲਣਾ ਆ। ਅਗਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਮਾਤਾ ਪਿਤਾ ਦਾ ਆਦਰ ਕਰੋ ਤੇ ਤੁਹਾਡੇ ਇਸ ਧਰਤੀ ਉੱਤੇ ਦਿਨ ਲੰਮੇ ਹੋਣਗੇ, ਤਾਂ ਤੁਹਾਨੂੰ have to respect your parents, ਤੁਹਾਨੂੰ ਉਹਨਾਂ ਦਾ ਆਦਰ ਕਰਨਾ ਹੀ ਪਵੇਗਾ, ਤਾਂ ਹੀ ਤੁਹਾਡੇ ਜਿਹੜੇ ਦਿਨ ਆ ਉਹ ਲੰਬੇ ਹੋਣਗੇ।
ਪਰਮੇਸ਼ਵਰ ਦਾ ਜਨ ਮੂਸਾ, ਭਾਵੇਂ ਉਹਦੀ ਜੀਭ ਮੋਟੀ ਸੀ, ਉਹਨੂੰ ਬੋਲਣ ਵਿੱਚ ਸਮੱਸਿਆ ਸੀ, ਉਹ ਪਰਮੇਸ਼ਵਰ ਦੇ ਆਵਾਜ਼ ਨੂੰ ਸੁਣਦਾ ਸੀ। ਪਰਮੇਸ਼ਵਰ ਤੰਬੂ ਵਿੱਚ ਆਣ ਕੇ ਮੂਸਾ ਦੇ ਨਾਲ ਗੱਲਾਂ ਕਰਦੇ ਸੀ ਔਰ ਫਿਰ ਜੋ ਵੀ ਉਹ ਸੁਣਦਾ ਸੀ ਉਹ ਜਾ ਕੇ ਇਜ਼ਰਾਈਲੀਆਂ ਨੂੰ ਦੱਸਦਾ ਸੀ। ਖੁਦਾ ਨੇ ਅੱਜ ਇਦਾਂ ਕਿਹਾ, ਖੁਦਾ ਨੇ ਕਿਹਾ ਮੇਰੇ ਪਹਾੜ ਦੇ ਨੇੜੇ ਆ ਜਾਓ, ਆਪਣੇ ਕੱਪੜੇ ਧੋ ਕੇ ਆਇਓ, ਜੁੱਤੀਆਂ ਲਾਹ ਕੇ ਆਇਓ। ਜਿੱਦਾਂ ਵੀ ਉਹਨੂੰ ਆਵਾਜ਼ ਸੁਣਦੀ ਸੀ, ਹੁਕਮ ਮਿਲਦਾ ਸੀ, ਉਹ ਐਗਜ਼ੈਕਟਲੀ ਜਾ ਕੇ ਉੱਦਾਂ ਹੀ ਇਜ਼ਰਾਈਲੀਆਂ ਨੂੰ ਦੱਸਦਾ ਸੀ। ਬਹੁਤ ਸਾਰੇ ਇਜ਼ਰਾਈਲੀ ਵਿਸ਼ਵਾਸ ਕਰਦੇ ਸੀ, ਪਰ ਕਈ ਹੈਗੇ ਸੀ ਜਿਹੜੇ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਕਿਹਨੂੰ ਆਉਂਦੀ ਆ, ਕੌਣ ਘੱਟ ਆਦਰ ਦਿੰਦਾ ਆ? ਜਿਹੜੇ ਪ੍ਰਾਰਥਨਾ ਜ਼ਿਆਦਾ ਵਧਾ ਦਿੰਦੇ ਆ, ਤੁਹਾਨੂੰ ਪਤਾ ਉਹ ਆਦਰ ਕਰਨਾ ਘਟਾ ਦਿੰਦੇ ਆ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਇੱਕ ਘਮੰਡ ਪੈਦਾ ਹੋ ਜਾਂਦਾ ਕਿ ਹੁਣ ਤਾਂ ਸਾਡੀ ਵੀ ਪ੍ਰਾਰਥਨਾ ਬਹੁਤ ਆ, ਅਸੀਂ ਵੀ ਡਾਇਰੈਕਟ ਸੁਣ ਸਕਦੇ ਆ। ਐਗਜ਼ੈਕਟਲੀ ਤੁਸੀਂ ਡਾਇਰੈਕਟ ਸੁਣ ਸਕਦੇ ਆ, ਇੱਦਾਂ ਕਿਤੇ ਨਹੀਂ ਲਿਖਿਆ ਕਿ ਤੁਸੀਂ ਨਹੀਂ ਸੁਣ ਸਕਦੇ, ਕਿਤੇ ਵੀ ਨਹੀਂ ਇੱਦਾਂ ਲਿਖਿਆ। ਬਟ ਅਗਰ ਪਰਮੇਸ਼ਵਰ ਨੇ ਕਿਸੇ ਨੂੰ ਮੁਖੀਆ ਚੁਣਿਆ ਆ ਤਾਂ ਪਰਮੇਸ਼ਵਰ ਉਹਨੂੰ ਮੁਖੀਆ ਹੋਣ ਦਾ ਆਦਰ ਵੀ ਬਖਸ਼ਦੇ ਆ ਪ੍ਰਭੂ ਜੀ। ਸੋ ਜਦੋਂ ਅਸੀਂ ਇਜ਼ਰਾਈਲੀਆਂ ਦੇ ਝੁੰਡ ਦੇ ਵਿੱਚ ਦੇਖਦੇ ਆ, ਉਹਦੇ ਵਿੱਚ ਬਹੁਤ ਸਾਰੇ ਲੋਕੀ ਸੀਗੇ ਜਿਹੜੇ ਧੂਪ ਧੁਖਾਉਂਦੇ ਹੁੰਦੇ ਸੀਗੇ ਪ੍ਰਭੂ ਦੀ ਵੇਦੀ ਤੇ। ਬਹੁਤ ਸਾਰੇ ਸੀਗੇ ਜਿਹੜੇ ਨਬੂਵਤ ਵੀ ਕਰਦੇ ਸੀ। ਈਵਨ then ਮੂਸਾ ਦੀ ਆਪਣੀ ਭੈਣ, ਉਹਦੀ ਵੱਡੀ ਭੈਣ, ਜਿਹਦੇ ਰਾਹੀਂ ਪਰਮੇਸ਼ਵਰ ਨੇ ਮੂਸਾ ਨੂੰ ਜੀਵਨ ਬਖਸ਼ਿਆ, ਉਹਦੀ ਭੈਣ ਹੀ ਸੀਗੀ ਜਿਹਨੇ ਉਹਨੂੰ ਟੋਕਰੀ ਵਿੱਚ ਪਾ ਕੇ ਨੀਲ ਨਦੀ ਦੇ ਵਿੱਚ ਰੋੜਿਆ ਸੀਗਾ ਕਿ ਉਹ ਬਚਾਇਆ ਜਾ ਸਕੇ। ਪਰ ਜਦੋਂ ਇਹ ਗੱਲਾਂ ਝੁੰਡ ਵਿੱਚ ਹੋਣ ਲੱਗੀਆਂ ਕਿ ਮੂਸਾ ਹੀ ਇਕੱਲਾ ਰੱਬ ਦੀ ਆਵਾਜ਼ ਨੂੰ ਸੁਣ ਸਕਦਾ, ਸਾਡੇ ਨਾਲ ਰੱਬ ਗੱਲਾਂ ਨਹੀਂ ਕਰ ਸਕਦਾ, ਤਾਂ ਜੇ ਸੋਚੀਏ ਤਾਂ ਕੋਈ ਗਾਲਾਂ ਤਾਂ ਨਹੀਂ ਸੀ ਕੱਢੀਆਂ ਉਹਨਾਂ ਨੇ ਮੂਸਾ ਨੂੰ, ਪਰ ਉਹਨਾਂ ਨੇ ਸ਼ੱਕ ਪੈਦਾ ਹੋ ਗਿਆ ਉਹਨਾਂ ਦੇ ਮਨ ਵਿੱਚ, ਨਹੀਂ ਇਹ ਆਪਣੇ ਕੋਲੋਂ ਹੀ ਗੱਲਾਂ ਕਰਦਾ ਰਹਿੰਦਾ ਹੋਣਾ ਆ, ਜੇ ਇਦਾਂ ਹੀ ਗੱਲਾਂ ਕਰਦਾ ਰੱਬ ਸਾਡੇ ਨਾਲ ਵੀ ਕਰ ਹੀ ਸਕਦਾ, ਅਸੀਂ ਵੀ ਤਾਂ ਉਹਦੇ ਨੇੜੇ ਜਾਂਦੇ ਆ, ਅਸੀਂ ਵੀ ਉਹਨੂੰ ਮੰਨਦੇ ਆ, ਅਸੀਂ ਵੀ ਉਹਦੇ ਲਈ ਗਾਉਂਦੇ ਆ, ਅਸੀਂ ਵੀ ਉਹਨੂੰ ਧੂਫਾਂ ਧੁਖਾਉਂਦੇ ਆ। ਤੇ ਹੋਇਆ ਕੀ ਸੀਗਾ? ਖੁਦਾ ਨੇ ਕਿਹਾ ਸੱਦ ਇਹਨਾਂ ਸਾਰਿਆਂ ਨੂੰ। ਔਰ ਜਦੋਂ ਸੱਦਿਆ, ਅੱਗ ਆਈ, ਅੱਗ ਨੇ ਉਹ ਲੋਕੀ ਜਿਹੜੇ ਵਿਰੋਧ ਵਿੱਚ ਬੋਲਦੇ ਸੀ ਉਹਨਾਂ ਨੂੰ ਚੱਟ ਕਰ ਲਿਆ, ਭਸਮ ਕਰ ਦਿੱਤਾ। ਉਹ ਲੋਹੇ ਚਾਂਦੀ ਦੀਆਂ ਜਿਹੜੇ ਵੀ ਮੈਟਲ ਦੀਆਂ ਧੂਫਦਾਨੀਆਂ ਸੀ, ਧੂਪਦਾਨੀਆਂ ਪਈਆਂ ਰਹਿ ਗਈਆਂ, ਪਰ ਉਹ ਬੰਦੇ ਨਹੀਂ ਲੱਭੇ। ਇੰਨਾ ਕ੍ਰੋਧ ਆ ਗਿਆ ਪਰਮੇਸ਼ਵਰ ਦਾ ਜਦੋਂ ਪਰਮੇਸ਼ਵਰ ਦੇ ਦਾਸ ਦੇ ਵਿਰੋਧ ਵਿੱਚ ਲੁਕ ਛਿਪ ਕੇ ਕੁਰਕੁਰ ਹੋਣ ਲੱਗੀ, ਗੱਲਾਂ ਹੋਣ ਲੱਗੀਆਂ, ਜਦੋਂ ਉਹਨਾਂ ਦੇ ਮਨਾਂ ਦੇ ਅੰਦਰ ਸ਼ੱਕ ਆ ਗਿਆ।
ਸਿਰਫ ਇੱਕ ਵਾਰੀ ਨਹੀਂ, ਫਿਰ ਤੋਂ ਇਹ ਕੰਮ ਹੋਇਆ ਤਾਂ ਕੀ ਹੋਇਆ? ਖੁਦਾ ਨੇ ਕਿਹਾ ਬੁਲਾਓ, ਜੇ ਇਹ ਦੇਖਣਾ ਚਾਹੁੰਦੇ ਆ ਤਾਂ ਇਹ ਦੇਖਣ ਕਿ ਮੈਂ ਕਿਹਦੇ ਨਾਲ ਆ। ਤਾਂ ਖੁਦਾ ਮੂਸਾ ਦੇ ਨਾਲ ਸੀ, ਜ਼ਮੀਨ ਫਟ ਗਈ ਔਰ ਜਿਹੜੇ ਮੂਸਾ ਦੇ ਵਿਰੁੱਧ ਬੋਲਦੇ ਸੀ ਉਸ ਜ਼ਮੀਨ ਦੇ ਵਿੱਚ ਧੱਸ ਗਏ ਔਰ ਜ਼ਮੀਨ ਉੱਤੋਂ ਬੰਦ ਹੋ ਗਈ। ਮੂਸਾ ਦੀ ਆਪਣੀ ਭੈਣ ਨੂੰ ਕੋੜ੍ਹ ਹੋ ਗਿਆ ਪਰਮੇਸ਼ਵਰ ਦੇ ਕ੍ਰੋਧ ਦੇ ਦੁਆਰਾ। ਔਰ ਫਿਰ ਮੂਸਾ ਨੇ ਪ੍ਰਾਰਥਨਾ ਕੀਤੀ, ਪਿਤਾ ਤੂੰ ਇਹਨੂੰ ਮਾਫ ਕਰ ਦੇ, ਇਹਨੂੰ ਸ਼ੁੱਧ ਕਰ ਦੇ। ਔਰ ਇੱਕ ਟਾਈਮ ਪੀਰੀਅਡ ਪਰਮੇਸ਼ਵਰ ਨੇ ਠਹਿਰਾਇਆ, ਇੰਨੇ ਦਿਨ ਇਹ ਇਸ ਏਰੀਆ ਤੋਂ, ਇਸ ਕੈਂਪਸ ਤੋਂ ਇਹਨੂੰ ਬਾਹਰ ਬਿਠਾ ਦਿਓ, ਇੰਨੇ ਦਿਨਾਂ ਬਾਅਦ ਇਹ ਸ਼ੁੱਧ ਹੋਏਗੀ। ਔਰ ਰਾਈਟ ਉਨੇ ਦਿਨਾਂ ਦੇ ਬਾਅਦ ਵਿੱਚ ਉਹ ਸ਼ੁੱਧ ਹੋਈ ਤੇ ਵਾਪਸ ਉਹਨੂੰ ਲਿਆ ਗਿਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੀਆਂ ਬਲੈਸਿੰਗਸ ਕਿਉਂ ਡਿਲੇ ਹੋ ਜਾਂਦੀਆਂ ਆ। ਪਹਿਲਾ ਕਾਰਨ ਪਰਮੇਸ਼ਵਰ ਉੱਤੇ ਸ਼ੱਕ ਕਰਨਾ। ਦੂਜਾ ਕਾਰਨ ਪਰਮੇਸ਼ਵਰ ਦੇ ਬੰਦੇ ਦੇ ਵਿਰੁੱਧ ਬੁੜਬੁੜ ਕਰਨਾ, ਮੂੰਹ ਖੋਲਣਾ ਉਹਦੀ ਖਿਲਾਫਤ ਵਿੱਚ। ਕਦੇ ਵੀ ਪਰਮੇਸ਼ਵਰ ਦੇ ਕਿਸੇ ਵੀ ਦਾਸ ਦੇ ਖਿਲਾਫਤ ਵਿੱਚ ਆਪਣਾ ਮੂੰਹ ਨਾ ਖੋਲੋ। ਅਗਰ ਖੁਦਾ ਦਾ ਦਾਸ ਗਲਤੀ ਕਰੇ ਤਾਂ ਖੁਦਾ ਬੈਠਾ ਹਿਸਾਬ ਲੈਣ ਵਾਸਤੇ। ਤੁਹਾਨੂੰ ਕੀ ਲੱਗਦਾ ਕਿ ਪ੍ਰਭੂ ਜੀ ਨਿਆਂ ਨਹੀਂ ਕਰੋਗੇ? ਹਰ ਹਾਲ ਵਿੱਚ ਨਿਆਂ ਹੋਊਗਾ। ਤੁਸੀਂ ਆਪਣਾ ਫਰਜ਼ ਨਹੀਂ ਭੁੱਲਣਾ। ਤੁਸੀਂ ਅਗਰ ਤੁਹਾਨੂੰ ਲੱਗਦਾ ਕਿਸੇ ਦੀ ਜ਼ਿੰਦਗੀ ਵਿੱਚ ਕਮੀ ਆ ਤਾਂ ਤੁਸੀਂ ਆਪਣਾ ਮੂੰਹ ਕਿਸ ਕੰਮ ਲਈ ਖੋਲਣਾ? ਉਹਦੀ ਕਮੀ ਜ਼ਾਹਿਰ ਕਰਨ ਲਈ ਨਹੀਂ, ਖੁਦਾ ਅੱਗੇ ਖੋਲਣਾ, ਖੁਦਾ ਇਹਦੀ ਕਮੀ ਨੂੰ ਦੂਰ ਕਰ ਦਿਓ, ਨਰਮਾਈ ਨਾਲ ਇਹਦਾ ਸੁਧਾਰ ਕਰੋ, ਇਹ ਤੁਹਾਡੀ ਆਵਾਜ਼ ਨੂੰ ਕਲੀਅਰਲੀ ਸੁਣੇ ਔਰ ਤੁਹਾਡੀ ਆਵਾਜ਼ ਦੇ ਅਨੁਸਾਰ ਚੱਲੇ। ਮੂੰਹ ਖੋਲੋ ਪਰ ਪ੍ਰਾਰਥਨਾ ਦੇ ਲਈ। ਅਗਰ ਤੁਸੀਂ ਚਾਹੁੰਦੇ ਆ ਕਿ ਔਨ ਟਾਈਮ ਤੁਹਾਨੂੰ ਬਲੈਸਿੰਗਸ ਮਿਲਣ, ਸਮੇਂ ਸਿਰ ਤੁਹਾਨੂੰ ਬਰਕਤਾਂ ਮਿਲਣ, ਜਦੋਂ ਰਾਈਟ ਟਾਈਮ ਆ ਤੁਹਾਡੀ ਮੈਰਿਜ ਦਾ, ਤੁਹਾਡੀ ਮੈਰਿਜ ਉਦੋਂ ਹੋਵੇ ਜਦੋਂ ਰਾਈਟ ਏਜ ਆ ਬੱਚਾ ਪੈਦਾ ਹੋਣ ਦੀ, ਤੁਹਾਡੇ ਕੁੱਖ ਚੋਂ ਬੱਚਾ ਉਦੋਂ ਪੈਦਾ ਹੋਵੇ। ਇਹ ਨਹੀਂ ਕਿ ਪੰਤਾਲੀ ਸਾਲ ਦੇ ਹੋ ਗਏ, ਪੰਜਾਹ ਸਾਲ ਦੇ ਹੋ ਗਏ ਔਰ ਚਿੰਤਾ ਹੋ ਰਹੀ ਕਿ ਹੁਣ ਤਾਂ ਫਿਜ਼ੀਕਲ ਫਿਟਨੈਸ ਲੂਜ਼ ਹੋ ਰਹੀ ਆ, ਕਿਵੇਂ ਬੱਚਾ ਪੈਦਾ ਹੋਏਗਾ। ਅਗਰ ਤੁਸੀਂ ਸਮੇਂ ਸਿਰ ਬਲੈਸਿੰਗਸ ਚਾਹੁੰਦੇ ਹੋ, ਤੁਸੀਂ ਚਾਲੀ ਦਿਨਾਂ ਨੂੰ ਚਾਲੀ ਸਾਲਾਂ ਉੱਤੇ ਨਹੀਂ ਪਾਉਣਾ ਚਾਹੁੰਦੇ, ਤਾਂ ਜਿੰਨਾ ਹੋ ਸਕਦਾ ਘੱਟ ਬੋਲੋ। ਉਦੋਂ ਬੋਲੋ ਜਦੋਂ ਤੁਹਾਨੂੰ ਬੋਲਣ ਦੀ ਬਹੁਤ ਜ਼ਰੂਰਤ ਹੈ। ਔਰ ਪੌਲੁਸ ਕਹਿੰਦਾ ਉਹੀ ਬੋਲੋ ਜਿਹੜਾ ਤੁਹਾਡੇ ਲਈ ਤੇ ਸੁਣਨ ਵਾਲੇ ਲਈ ਤਰੱਕੀ ਦਾ ਕਾਰਨ ਬਣੇ। ਜਿਹੜੀਆਂ ਗੱਲਾਂ ਸ਼ੁਭ ਹੋਣ, ਚੰਗੀਆਂ ਹੋਣ, ਉੱਤਮ ਹੋਣ। ਅਗਰ ਕੋਈ ਗੱਲ ਚੰਗੀ ਨਹੀਂ ਆ, ਉੱਤਮ ਨਹੀਂ ਆ, ਉਹ ਬੋਲਣ ਦਾ ਕੋਈ ਬੈਨੀਫਿਟ ਨਹੀਂ ਆ ਰਿਹਾ, ਤੇ ਕੋਈ ਵੀ ਗੱਲ ਕਰਨ ਦੀ ਥਾਂ ਤੇ ਚੁੱਪ ਰਹਿ ਲਓ।
ਬਹੁਤ ਸਾਰੇ ਲੋਕ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਆ ਆਪਣੇ ਆਗੂ ਦੇ ਉੱਤੇ, ਬਹੁਤ ਸਾਰੇ ਲੋਕ ਕੁੜਕੁੜ ਕਰਨਾ ਸ਼ੁਰੂ ਕਰ ਦਿੰਦੇ ਆ, ਔਰ ਬਹੁਤ ਸਾਰੇ ਆ ਉਹ ਕੁੜਕੁੜ ਵੀ ਨਹੀਂ ਕਰਦੇ, ਸ਼ੱਕ ਵੀ ਨਹੀਂ ਕਰਦੇ, ਬਟ ਰਿਸਪੈਕਟ ਵੀ ਨਹੀਂ ਕਰਦੇ। ਪਰ ਅੱਜ ਮੈਂ ਤੁਹਾਨੂੰ ਵਚਨ ਦੇ ਹਵਾਲੇ ਦੇ ਕੇ ਤੁਹਾਨੂੰ ਮੈਂ ਐਗਜ਼ਾਮਪਲਸ ਦਿੱਤੀਆਂ ਤੇ ਮੈਂ ਤੁਹਾਨੂੰ ਕਹਿੰਦੀ ਆ, ਅਗਰ ਤੁਸੀਂ ਚਾਹੁੰਦੇ ਆ ਕਿ ਬਹੁਤ ਜਲਦ ਉਹ ਸ਼ਬਦ, ਉਹ ਅੱਖਰ ਜੋ ਇਸ ਪੁਲਪਟ ਤੋਂ, ਇਸ ਵੇਦੀ ਤੋਂ, ਇਸ ਆਲਟਰ ਤੋਂ ਤੁਹਾਡੇ ਲਈ ਖੁਦਾ ਜੀ ਦੇ ਦਾਸ ਦੇ ਦੁਆਰਾ ਰਿਲੀਜ਼ ਕੀਤੇ ਜਾਂਦੇ, ਉਹ ਐਜ਼ it is ਪੂਰੇ ਹੋ ਜਾਣ, ਤਾਂ ਤੁਸੀਂ ਵੀ ਉੱਦਾਂ ਆਦਰ ਦੇਣਾ ਸ਼ੁਰੂ ਕਰ ਦਿਓ ਜਿੱਦਾਂ ਵਚਨ ਆਦਰ ਦੇਣ ਦੇ ਲਈ ਕਹਿੰਦਾ। ਸਭ ਤੋਂ ਪਹਿਲਾਂ ਆਦਰ ਆਪਣੇ ਸਰਵ ਸ਼ਕਤੀਮਾਨ ਰਚਨਹਾਰ ਪਰਮੇਸ਼ਵਰ ਨੂੰ, ਦੂਜਾ ਆਦਰ ਪਰਮੇਸ਼ਵਰ ਦੇ ਵਚਨ ਸੁਣਾਉਣ ਵਾਲੇ ਜਨ ਨੂੰ। ਹਾਲੇਲੂਇਆ। ਔਰ ਤੁਸੀਂ ਦੇਖਿਓ, ਤੁਸੀਂ ਧੜਾ ਧੜ ਗਵਾਹੀਆਂ ਦੇ ਨਾਲ ਆਓਗੇ, ਕਿਉਂਕਿ ਪਰਮੇਸ਼ਵਰ ਤੁਹਾਨੂੰ ਮਹਾਨਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ। ਪ੍ਰਭੂ ਨਹੀਂ ਚਾਹੁੰਦੇ ਤੁਸੀਂ ਗਰੀਬੀ ਦੇ ਵਿੱਚ ਰਵੋ, ਪ੍ਰਭੂ ਨਹੀਂ ਚਾਹੁੰਦੇ ਤੁਸੀਂ ਬੰਧਨਾਂ ਦੇ ਵਿੱਚ ਜਕੜੇ ਹੋਏ ਰਵੋ, ਪਰ ਪ੍ਰਭੂ ਚਾਹੁੰਦੇ ਆ ਕਿ ਤੁਸੀਂ ਰੱਜੇ ਹੋਏ ਹੋਵੋ, ਤੁਸੀਂ ਕੌਮਾਂ ਵਿੱਚ ਉੱਚੇ ਕੀਤੇ ਜਾਵੋ, ਕੁੱਛੜ ਚੱਕੇ ਜਾਵੋ ਔਰ ਗੋਡਿਆਂ ਉੱਤੇ ਕੁਦਾਏ ਜਾਵੋ। ਔਰ ਕੱਲ੍ਹ ਹੀ ਅਸੀਂ ਜ਼ੂਮ ਸੈਸ਼ਨ ਦੇ ਵਿੱਚ ਇੱਕ ਆਇਤ ਪੜ੍ਹੀ ਸੀਗੀ, ਆਪਾਂ ਦੇਖ ਲੈਂਦੇ ਆ, ਮੇਰੇ ਖਿਆਲ ਯਸਾਯਾਹ ਦੀ ਕਿਤਾਬ ਦੇ ਵਿੱਚ ਸੀਗੀ। ਤਾਂ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਸਾਫ਼-ਸਾਫ਼ ਕਿ ਪਰਮੇਸ਼ਵਰ ਦੀ ਜਿਹੜੀ ਇੱਛਾ ਆ ਉਹ ਤੁਹਾਡੇ ਜੀਵਨ ਦੇ ਵਿੱਚ, ਮੈਂ ਡਿਫਰੈਂਟ ਲੈ ਕੇ ਆਈ ਆ ਅੱਜ, ਤਾਂ ਮੈਂ ਉਹ ਆਇਤ ਲਿਖਣ ਦੇ ਵਾਸਤੇ ਵੀ ਜਿਹੜਾ ਆ ਉਹ ਕਿਹਾ ਸੀਗਾ। ਡੈਫੀਨੇਟਲੀ ਮੈਂ ਆਪਣੀ ਪੇਜ ਦੇ ਉੱਤੇ ਲਿਖ ਕੇ ਪਾ ਦਾਂਗੀ। ਤਾਂ ਉਹਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਮੈਂ ਤੁਹਾਡੀ ਭਾਗਵਾਨੀ ਨੂੰ ਵਧਾਵਾਂਗਾ ਅਰ ਧਨ ਨਦੀ ਦੇ ਵਾਂਗ ਤੁਹਾਡੇ ਵੱਲ ਨੂੰ ਆਏਗਾ। ਧਨ ਨਦੀ ਦੇ ਵਾਂਗ ਤੁਹਾਡੇ ਵੱਲ ਨੂੰ, ਔਰ ਮੈਂ ਤੁਹਾਡੀ ਭਾਗਵਾਨੀ ਨੂੰ ਵਧਾਵਾਂਗਾ। ਤੁਸੀਂ ਕੁੱਛੜ ਚੱਕੇ ਜਾਓਗੇ ਅਤੇ ਗੋਡਿਆਂ ਉੱਤੇ ਕੁਦਾਏ ਜਾਓਗੇ। ਹਾਲੇਲੂਇਆ। ਇਹ ਇੱਛਾ ਆ ਪਰਮੇਸ਼ਵਰ ਦੀ, ਇੱਦਾਂ ਨਹੀਂ ਕਿ ਤੁਸੀਂ ਪੁੜੀਆਂ ਦੇ ਵਿੱਚ ਰਾਸ਼ਨ ਲੈ ਕੇ ਆਵੋ, ਤੁਸੀਂ ਸਮਝਦੇ ਹੋ, ਜਦੋਂ ਘਟੀ ਹੁੰਦੀ ਆ ਕਿਸੇ ਦੇ ਘਰ ਦੇ ਵਿੱਚ ਤਾਂ ਕੀ ਆ, ਅਸੀਂ ਪਾਈਆ ਵੀ ਨਹੀਂ ਖਰੀਦ ਸਕਦੇ ਪੱਤੀ, ਤਾਂ ਕੀ ਹੁੰਦਾ, ਪੁੜੀ ਦੇ ਵਿੱਚ ਕਹਿਣਾ ਦਸਾਂ ਦੀ ਪੱਤੀ ਪਾ ਦਿਓ, ਤੇ ਉਹਦੇ ਨਾਲ ਕਿੰਨੇ ਦਿਨ ਲੰਘਣਗੇ ਦਸ ਰੁਪਏ ਦੀ ਪੱਤੀ ਦੇ ਨਾਲ? ਪਰ ਖੁਦਾ ਕਿਵੇਂ ਚਾਹੁੰਦੇ ਆ ਤੁਹਾਡੇ ਵੱਲ ਨੂੰ ਬਰਕਤਾਂ ਕਿਵੇਂ ਆਉਣ? ਨਦੀ ਦੇ ਵਾਂਗ। ਨਦੀ ਦਾ ਫਲੋ ਜਾਣਦੇ ਹੋ ਨਾ, ਤਾਂ ਨਦੀ ਰੁਕਦੀ ਨਹੀਂ। ਨਦੀ ਦਾ ਪਾਣੀ ਜਿਹੜਾ ਆ ਉਹ ਵਹਿੰਦਾ ਹੀ ਜਾਂਦਾ ਆ, ਵਹਿੰਦਾ ਹੀ ਜਾਂਦਾ ਆ। ਭਾਵੇਂ ਉਹਦੇ ਵਿੱਚੋਂ ਕਿੰਨੇ ਹੋਰ ਸੂਏ ਕੱਢੇ ਜਾਣ, ਪਰ ਨਦੀ ਮੁੱਕਦੀ ਨਹੀਂ। ਖੁਦਾ ਦੀ ਇੱਛਾ ਆ ਕਿ ਤੁਹਾਡੇ ਜੀਵਨ ਦੇ ਵਿੱਚ ਬਰਕਤਾਂ ਹੜ੍ਹ ਦੇ ਵਾਂਗ, ਨਦੀ ਦੇ ਵਾਂਗ ਆਉਣ ਔਰ ਕਦੀ ਵੀ ਰੁਕਣ ਨਾ। ਔਰ ਉੱਥੇ ਸਾਫ਼ ਸਾਫ਼ ਲਿਖਿਆ, ਧਨ ਨਦੀ ਦੇ ਵਾਂਗ ਤੁਹਾਡੇ ਵੱਲ ਨੂੰ ਆਏਗਾ। ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਨਦੀ ਦੇ ਵਾਂਗ ਧਨ ਆਏ, ਤੁਸੀਂ ਦਸ ਦਸ ਰੁਪਏ, ਸੌ ਸੌ ਰੁਪਏ ਕਿਸੇ ਤੋਂ ਨਾ ਮੰਗੋ ਕਿ ਮੈਨੂੰ ਕਿਰਾਇਆ ਦੇਣ ਵਾਸਤੇ ਦੇ ਦਿਓ, ਘਰ ਦਾ ਕਿਰਾਇਆ ਦੇਣ ਵਾਸਤੇ ਦੇ ਦਿਓ, ਦੁੱਧ ਦਾ ਬਿੱਲ ਦੇਣ ਵਾਸਤੇ, ਮੇਰਾ ਨਿਆਣਾ ਰੋਂਦਾ ਮੈਨੂੰ ਕਾਪੀ ਲਾ ਕੇ ਦੇਣੀ ਆ, ਫੀਸ ਦੇਣੀ ਆ, ਪਲੀਜ਼ ਮੈਨੂੰ ਇੱਕ ਮਹੀਨੇ ਲਈ ਉਧਾਰ ਦੇ ਦਿਓ, ਮੈਂ ਤੁਹਾਨੂੰ ਬੈਕ ਕਰ ਦੂੰ, ਮੋੜ ਦੂੰ। ਅਗਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਕੀ ਕਰਨਾ ਹੋਊਗਾ? ਖੁਦਾ ਦੀ ਮਹਿਮਾ ਕਰਨੀ ਹੋਊਗੀ, ਖੁਦਾ ਉੱਤੇ ਵਿਸ਼ਵਾਸ ਰੱਖਣਾ ਹੋਊਗਾ, ਅਰੇ ਰੂਹ, ਜਿਸਮ, ਜਾਨ ਨਾਲ ਉਹਦੀ ਮਹਿਮਾ ਕਰਨੀ ਹੋਊਗੀ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਹੋਊਗਾ, ਪਰਮੇਸ਼ਵਰ ਦੇ ਵਚਨ ਨੂੰ ਆਪਣੇ ਹਿਰਦੇ ਵਿੱਚ ਰੱਖਣਾ ਹੋਊਗਾ। ਔਰ ਵਚਨ ਦੇ ਵਿੱਚ ਲਿਖਿਆ, ਇਹ ਵਿਵਸਥਾ ਦੀਆਂ ਗੱਲਾਂ ਤੇਰੀਆਂ ਅੱਖਾਂ ਤੋਂ ਪਰੋਖੇ ਨਾ ਹੋਣ, ਤੇਰੇ ਮੂੰਹ ਤੋਂ ਜੁਦੀਆਂ ਨਾ ਹੋਣ, ਉੱਠਦਿਆਂ, ਬਹਿੰਦਿਆਂ, ਚੱਲਦਿਆਂ, ਫਿਰਦਿਆਂ, ਲੇਟਦਿਆਂ ਇਹਨਾਂ ਦਾ ਚਰਚਾ ਕਰਦਾ ਰਹਿ। ਹਾਲੇਲੂਇਆ। ਤਾਂ ਜਦੋਂ ਰਸੋਈ ਵਿੱਚ ਕੰਮ ਹੋ ਰਿਹਾ ਤਾਂ ਖੁਦਾ ਦਾ ਚਰਚਾ ਕਰੋ, ਘਰ ਵਿੱਚ ਕਲੀਨਿੰਗ ਕਰ ਰਹੇ ਹੋ ਖੁਦਾ ਦਾ ਚਰਚਾ ਕਰੋ, ਗੱਡੀ ਲੈ ਕੇ ਕਿਤੇ ਜਾ ਰਹੇ ਹੋ ਵਚਨ ਲਗਾ ਲਓ ਗੱਡੀ ਦੇ ਵਿੱਚ, ਵਰਸ਼ਿਪ ਲਗਾ ਲਓ, ਬੱਚਿਆਂ ਦੇ ਨਾਲ ਬੈਠੇ ਹੋ ਕੋਈ ਨਾ ਕੋਈ ਇੱਕ ਵਚਨ ਜ਼ਰੂਰ ਆਪਣੇ ਬੱਚਿਆਂ ਦੇ ਨਾਲ ਸ਼ੇਅਰ ਕਰੋ, ਖਾਣਾ ਖਾਣ ਵਾਸਤੇ ਬੈਠੇ ਹੋ ਧੰਨਵਾਦ ਕਰੋ, ਗੱਡੀ ਵਿੱਚ ਬੈਠੇ ਹੋ ਧੰਨਵਾਦ ਕਰੋ, ਖੁਦਾ ਤੈਂ ਮੈਨੂੰ ਗੱਡੀ ਨਾਲ ਬਲੈਸ ਕੀਤਾ, ਜੁੱਤੀ ਪਾ ਰਹੇ ਹੋ ਧੰਨਵਾਦ ਕਰੋ, ਖੁਦਾ ਤੂੰ ਮੈਨੂੰ ਪੈਰ ਦਿੱਤੇ, ਜੁੱਤੀ ਦਿੱਤੀ, ਮੈਂ ਚੱਲ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਸਕਦਾ। ਗ੍ਰੈਟੀਟਿਊਡ ਆਪਣੇ ਅੰਦਰ ਲੈ ਕੇ ਆਓ, ਕਰਤੱਗਿਆ ਲੈ ਕੇ ਆਓ, ਧੰਨਵਾਦ ਸ਼ੁਕਰਗੁਜ਼ਾਰੀ ਲੈ ਕੇ ਆਓ, ਔਰ ਤੁਸੀਂ ਦੇਖਿਓ ਦਿਨਾਂ ਵਿੱਚ ਤੁਸੀਂ ਮਲਟੀਪਲਾਈ ਹੋ ਜਾਓਗੇ ਹਜ਼ਾਰ ਪਰਸੈਂਟ।
ਹਜ਼ਾਰ ਗੁਣਾ ਤੁਸੀਂ, ਹਜ਼ਾਰ ਫੀਸਦੀ ਤੁਸੀਂ ਗੁਣਾ ਹੋ ਜਾਓਗੇ, ਤੁਸੀਂ ਵਧੋਗੇ, ਤੁਸੀਂ ਬਰਕਤ ਪਾਓਗੇ, ਤੁਹਾਡੀ ਤੰਦਰੁਸਤੀ ਵਧੇਗੀ, ਤੁਹਾਡਾ ਧਨ ਦੌਲਤ ਵਧੇਗਾ। ਔਰ ਤੁਸੀਂ ਦੇਖਿਓ, ਤੁਸੀਂ ਵਧਦੇ ਜਾਓਗੇ, ਵਧਦੇ ਜਾਓਗੇ ਔਰ ਕਦੀ ਵੀ ਤੁਸੀਂ ਰੁਕੋਗੇ ਨਹੀਂ। ਯਸਾਯਾਹ ਛਿਆਹਠ ਉਹਦੀ ਬਾਰਾਂ ਨੰਬਰ ਆਇਤ ਜਿਹੜੀ ਆ, ਉਹ ਪੜ੍ਹ ਲਈ ਆਪਾਂ। ਯਹੋਵਾ ਤਾਂ ਇਉਂ ਆਖਦਾ ਹੈ, ਤੁਸੀਂ ਜ਼ਰੂਰ ਜਿਹੜੇ ਵੀ ਰਿਚ ਹੋਣਾ ਚਾਹੁੰਦੇ ਆ, ਧਨ ਦੌਲਤ ਦੀ ਬਰਕਤ ਪਾਉਣਾ ਚਾਹੁੰਦੇ ਆ, ਤੁਸੀਂ ਇਹਦਾ ਸਟਿੱਕਰ ਬਣਾ ਕੇ ਇਹਨੂੰ ਲੈ ਕੇ ਘਰ 'ਚ ਥਾਂ ਥਾਂ ਤੇ ਚੇਪ ਲਓ ਔਰ ਪੜ੍ਹਦੇ ਰਹਿਣਾ, ਸਿਰਫ ਚੇਪੇ ਨਾ ਰਹਿਣ, ਹੋਰ ਤੁਸੀਂ ਅੱਖਾਂ ਬੰਦ ਕਰਕੇ ਲਾਗੋਂ ਦੀ ਲੰਘ ਜਾਓ। ਤਾਂ ਕੀ ਲਿਖਿਆ? ਯਹੋਵਾ ਤਾਂ ਇਉਂ ਆਖਦਾ ਹੈ, ਵੇਖੋ ਮੈਂ ਭਾਗਵਾਨੀ ਦਰਿਆ ਵਾਂਗ ਅਤੇ ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗ ਉਸ ਤੀਕ ਪਹੁੰਚਾਵਾਂਗਾ ਅਤੇ ਤੁਸੀਂ ਚੁੰਘੋਗੇ, ਤੁਸੀਂ ਕੁੱਛੜ ਚੁੱਕੇ ਜਾਓਗੇ ਅਤੇ ਗੋਡਿਆਂ ਉੱਤੇ ਕੁਦਾਏ ਜਾਓਗੇ। ਆਮੀਨ, ਆਮੀਨ। ਤਾਂ ਇਸ ਆਇਤ ਨੂੰ ਲਿਖ ਲਓ, ਚੰਗੀ ਤਰ੍ਹਾਂ ਲਿਖ ਲਓ, ਮਿਸ ਕੋਟ ਨਾ ਹੋ ਜੇ, ਮਿਸ ਨਾ ਹੋ ਜੇ ਇਹਦਾ ਨੰਬਰ, ਕਿਉਂਕਿ ਤੁਸੀਂ ਸਾਰੇ ਦੇ ਸਾਰੇ, ਆਈ ਨੋ ਤੁਹਾਡੀ ਇੱਛਾ ਆ ਕਿ ਤੁਹਾਡੇ ਕੋਲੇ ਬਹੁਤਾ ਹੋਏ, ਔਰ ਇਹ ਇੱਛਾ ਇਸ ਲਈ ਆ ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ। ਹਾਲੇਲੂਇਆ। ਪ੍ਰਭੂ ਦੀ ਵਡਿਆਈ ਹੋਵੇ। ਪ੍ਰਭੂ ਤੁਹਾਨੂੰ ਇੰਨੀਆਂ ਹੀ ਬਰਕਤਾਂ ਦੇਣ ਸੱਚੀ। ਸਾਰਾ ਕੌਮਾਂ ਦਾ ਮਾਲ ਧਨ, ਕੌਮਾਂ ਦਾ ਮਾਲ ਧਨ। ਤਾਂ ਤੁਸੀਂ ਕਹੋ, ਕੌਮਾਂ ਦਾ ਮਾਲ ਧਨ ਮੇਰੇ ਵੱਲ ਨੂੰ ਨਦੀ ਅਤੇ ਹੜ੍ਹ ਦੇ ਵਾਂਗ ਆ ਰਿਹਾ ਹੈ। ਪਰਮੇਸ਼ਰ ਮੇਰੇ ਵੱਲ ਨੂੰ ਧਨ ਦੀਆਂ ਨਦੀਆਂ ਵਹਾ ਰਿਹਾ ਹੈ। ਮੈਂ ਉਹਨਾਂ ਨਦੀਆਂ ਵਿੱਚੋਂ ਪੀਂਦਾ ਹਾਂ ਅਤੇ ਮੈਂ ਉਹਨਾਂ ਨਦੀਆਂ ਵਿੱਚ ਨਹਾਉਂਦਾ ਹਾਂ ਅਤੇ ਮੈਂ ਉਹਨਾਂ ਨਦੀਆਂ ਵਿੱਚੋਂ ਭਰ ਕੇ ਵਰਤਦਾ ਹਾਂ। ਮੇਰੇ ਸਿਰ ਵਿੱਚ ਯਹੋਵਾ ਨੇ ਤੇਲ ਝੱਸਿਆ ਹੈ, ਮੇਰਾ ਪਿਆਲਾ ਭਰਿਆ ਹੋਇਆ ਹੈ ਅਤੇ ਛਲਕਦਾ ਹੈ। ਆਮੇਨ, ਆਮੇਨ।
ਤੁਸੀਂ ਘਰ ਵਿੱਚ ਵੀ ਇਦਾਂ ਬੋਲੋਗੇ ਔਰ ਰੈਗੂਲਰ ਬੋਲੋਗੇ। ਮੈਂ ਕਿਹਾ ਤੁਸੀਂ ਅੱਜ ਦੀ ਤਰੀਕ ਪਾ ਕੇ ਲਿਖ ਲਓ, ਪੱਚੀ ਦਸੰਬਰ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਬਹੁਤ ਵੱਡੀਆਂ ਵੱਡੀਆਂ ਖੁਆਇਸ਼ਾਂ ਪੂਰੀਆਂ ਹੋਣਗੀਆਂ। ਮੈਂ ਕਿਹਾ ਜਿਹੜੀਆਂ ਖੁਆਇਸ਼ਾਂ ਤੁਹਾਨੂੰ ਲੱਗਦਾ ਕਿ ਦੋ ਚੌਂ ਸਾਲਾਂ ਨੂੰ ਦੇਖਾਂਗੇ, ਪੈਸੇ ਇਕੱਠੇ ਕਰਕੇ ਜੋੜ ਕੇ, ਮੈਂ ਮੇਰੇ ਪਰਮੇਸ਼ਵਰ ਦੇ ਵਚਨ ਦੇ ਉੱਤੇ ਭਰੋਸਾ ਰੱਖ ਕੇ, ਕਿਉਂਕਿ ਇਹ ਅਟਲ ਵਚਨ ਆ, ਤਾਂ ਮੈਂ ਇਹਦੇ ਉੱਤੇ ਭਰੋਸਾ ਰੱਖ ਕੇ ਤੁਹਾਨੂੰ ਇਹ ਕਹਿੰਨੀ ਆ, ਅੱਜ ਦੀ ਤਰੀਕ ਪਾਓ ਕਿ ਅੱਜ ਦੇ ਦਿਨ ਸਾਨੂੰ ਖੁਦਾ ਨੇ ਇਹ ਵਚਨ ਦਿੱਤਾ, ਅਸੀਂ ਇਸ ਵਚਨ ਉੱਤੇ ਯਕੀਨ ਕਰਦੇ ਹਾਂ। ਤੁਸੀਂ ਜ਼ਰੂਰ ਲਿਖਿਓ, ਕਿਉਂਕਿ ਜਦੋਂ ਤੁਸੀਂ ਲਿਖਦੇ, ਕਈ ਵਾਰੀ ਆਪਾਂ ਕਹਿੰਦੇ ਲਿਖ ਕੇ ਮੋਹਰ ਲੱਗੀ ਆ, ਮੇਰੇ ਕੋਲੇ ਲਿਖਤ ਪਈ ਆ, ਇਹ ਮੁੱਕਰ ਨਹੀਂ ਸਕਦਾ। ਇੱਦਾਂ ਆਪਾਂ ਕਰਦੇ ਨਾ, ਜਦੋਂ ਕਿਸੇ ਨਾਲ ਲੈਣ ਦੇਣ ਕਰਦੇ, ਕੋਈ ਗੱਲ, ਕੋਈ ਡੀਲ ਫਿਕਸ ਹੁੰਦੀ ਤਾਂ ਉਹਦਾ ਲਿਖਤੀ ਜਿਹੜਾ ਆ ਪੇਪਰ ਰੈਡੀ ਕੀਤਾ ਜਾਂਦਾ ਆ। ਤਾਂ ਤੁਸੀਂ ਲਿਖਣਾ ਆ ਕਿ ਅੱਜ ਪਰਮੇਸ਼ਵਰ ਨੇ ਮੈਨੂੰ ਯਸਾਯਾਹ ਛਿਆਹਠ ਦੇ ਵਿੱਚੋਂ ਬਾਰਾਂ ਨੰਬਰ ਆਇਤ ਵਾਅਦੇ ਦੇ ਰੂਪ ਵਿੱਚ ਦਿੱਤੀ ਔਰ ਮੈਂ ਇਸ ਵਚਨ ਉੱਤੇ ਪੂਰਾ ਯਕੀਨ ਕਰਦਾ ਆ, ਕਰਦੀ ਆ। ਔਰ ਨਾਲ ਹੀ ਲਿਖ ਲਓ, ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਸ ਵਚਨ ਦੇ ਅਨੁਸਾਰ ਮੇਰੀ ਜ਼ਿੰਦਗੀ ਵਿੱਚ ਸਭ ਕੁਝ ਪੂਰਾ ਹੋ ਰਿਹਾ ਆ। ਔਰ ਰੋਜ਼ ਜੋ ਅੱਜ ਲਿਖਿਆ, ਰੋਜ਼ ਤੁਸੀਂ ਇਸ ਚੀਜ਼ ਨੂੰ ਪੜ੍ਹਿਓ, ਐਗਜ਼ੈਕਟਲੀ ਜੋ ਤੁਹਾਨੂੰ ਕਿਹਾ ਗਿਆ ਉੱਦਾਂ ਹੀ ਤੁਸੀਂ ਪੜ੍ਹਿਓ। ਮੈਂ ਕਿਹਾ ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਇੱਥੇ ਢੇਰ ਲੱਗ ਜਾਣੇ ਆ ਗਵਾਹੀਆਂ ਦੇ। Amen, hallelujah.